ਹਾਂਜੀ ਸਰ।
ਅ, ਇੱਕ ਵਾਰ ਫਿਰ ਅ, ਅੱਜ ਹਲਕਾ ਭੋਆ ਦੇ ਅੰਦਰ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਵਾਧਾ ਹੋਇਆ। ਸੋ ਮੈਨੂੰ ਅ, ਇਹ ਗੱਲ ਸਾਂਝੀ ਕਰਦਿਆਂ ਅ, ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਇੱਕ ਬਹੁਤ ਹੀ ਕਰਮਠ ਕਾਰਕੁਨ, ਜਿਨ੍ਹਾਂ ਨੇ ਅ, ਕਾਫੀ ਲੰਬਾ ਸਮਾਂ ਕਾਂਗਰਸ ਪਾਰਟੀ 'ਚ ਕੰਮ ਕੀਤਾ ਔਰ ਅ, ਇਹਨਾਂ ਨੇ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਮਿਸਟਰ ਬੋਵੀ, ਅ, ਜਿਹੜੇ ਪਿੰਡ ਨਰੋਟ ਮਹਿਰੇ ਨਾਲ ਸੰਬੰਧਿਤ ਨੇ ਔਰ ਇਹਨਾਂ ਨੇ ਮਤਲਬ ਪਿਛਲੇ ਸਮੇਂ ਦੇ ਦੌਰਾਨ ਅ, ਬਲਾਕ ਸੰਮਤੀ ਦਾ ਇਲੈਕਸ਼ਨ ਵੀ ਕਾਂਗਰਸ ਪਾਰਟੀ ਵੱਲੋਂ ਲੜਿਆ ਔਰ ਇਸ ਵਾਰ ਪੰਚਾਇਤ ਦਾ ਇਲੈਕਸ਼ਨ ਵੀ ਲੜਿਆ ਨਰੋਟ ਮਹਿਰੇ ਤੋਂ ਔਰ ਤਿੰਨ ਸੌ ਦੇ ਕਰੀਬ ਇਹਨਾਂ ਨੇ ਅ, ਵੋਟ ਵੀ ਲਈ ਹੈ। ਸੋ ਇਹ ਲੋਕਾਂ ਦੇ ਸੇਵਕ ਦੇ ਤੌਰ ਤੇ ਕੰਮ ਕਰਦੇ ਆ। ਸੋ ਮੈਂ ਅ, ਇਹਨਾਂ ਦਾ ਔਰ ਇਹਨਾਂ ਦੇ ਸਾਰੇ ਸਾਥੀਆਂ ਦਾ, ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਅ, ਉਹਨਾਂ ਦਾ ਸਵਾਗਤ ਕਰਦਾ ਔਰ ਇਹ ਭਰੋਸਾ ਵੀ ਦਵਾਉਂਦੇ ਹਾਂ ਕਿ ਇੱਕ ਪਰਿਵਾਰ ਦੀ ਤਰ੍ਹਾਂ ਅਸੀਂ ਰਲ ਕੇ ਅ, ਜਿੱਥੇ ਨਰੋਟ ਮਹਿਰੇ ਦੀ ਡਿਵੈਲਪਮੈਂਟ ਲਈ ਪੂਰੀ ਜਾਨ ਮਾਰਾਂਗੇ, ਉੱਥੇ ਹਲਕੇ ਭੋਏ ਦੇ ਅੰਦਰ ਅ, ਜਿਹੜੀਆਂ ਇਹਨਾਂ ਦੀਆਂ ਸੇਵਾਵਾਂ ਲਵਾਂਗੇ। ਸੋ ਇੱਕ ਦੋਸਤਾਂ ਦੇ ਰੂਪ ਚ, ਇੱਕ ਸਾਥੀਆਂ ਦੇ ਤੌਰ ਤੇ ਅਸੀਂ ਕੰਮ ਕਰਾਂਗੇ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਇਹਨਾਂ ਨੇ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਔਰ ਇਹਦੇ ਨਾਲ ਆਮ ਆਦਮੀ ਪਾਰਟੀ ਨੂੰ ਵੀ ਕਾਫੀ ਬਲ ਮਿਲਿਆ ਔਰ ਅਸੀਂ ਖਾਸ ਸਾਂਝੇ ਰੂਪ ਚ ਵਿੱਚ ਆਪਣੇ ਇਲਾਕੇ ਦੇ ਡਿਵੈਲਪਮੈਂਟ ਲਈ ਕੰਮ ਕਰਾਂਗੇ।